ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਬਾਈ। ਉਨੱਤੀ ਫਰਵਰੀ ਨੂੰ ਮੈਂ ਇੱਕ ਵੀਡੀਓ ਪਾਈ ਸੀ ਬਦਾਮਾਂ ਦੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਫਲ ਚੱਕ ਲਿਆ ਪੂਰਾ। ਆਲੇ ਦੁਆਲੇ ਦੱਸਾਂਗੇ, ਗੁਲਬੰਦੀ ਬਦਾਮ ਨੇ ਇਹ, ਬਹੁਤ ਹੀ ਵਧੀਆ। ਹੁਣੇ ਮਤਲਬ ਦਸ ਦਿਨਾਂ ਬਾਅਦ, ਮੰਨ ਲਓ ਹੁਣ ਪੰਜ ਚਾਰ ਦਿਨਾਂ ਬਾਅਦ ਇਹਨੂੰ ਤੋੜਨਾ ਸ਼ੁਰੂ ਕਰ ਦਾਂਗੇ ਆਪਾਂ। ਦੇਖੋ ਬਣ ਗਏ ਬਦਾਮ, ਤੁਹਾਨੂੰ ਭੰਨ ਕੇ ਵੀ ਦਿਖਾਵਾਂਗੇ। ਆਹ ਦੇਖੋ, ਵਧੀਆ ਬਦਾਮ ਨੇ ਬਾਈ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਖਾ ਰਿਹਾ। ਥੋੜਾ ਜਿਹਾ ਖਾਣ ਚ ਹੋਇਆ। ਗੁਲਾਬੰਦੀ ਬਦਾਮ ਸਭ ਤੋਂ ਸਿਰੇ ਦਾ ਬਦਾਮ ਆ। ਦੇਖੋ ਪੂਰਾ ਫਲ ਚੱਕਿਆ, ਕੋਈ ਸਪਰੇਅ ਨਹੀਂ ਕੋਈ। ਇੱਕ ਦੋ ਟੋਕਰੇ ਮੈਂ ਰੇਹ ਦੇ ਪਾਏ ਨੇ ਚ ਲਿਆ ਕੇ, ਦੋ ਕੁ ਤਿੰਨ ਕਿਲੋ ਰੇਹ ਪਾਇਆ ਸੀ ਇਹਦੀ ਜੜ ਚ। ਆਹ ਦੇਖੋ, ਪੰਜਾਬ ਚ ਕਾਮਯਾਬ ਹੈ ਬਾਈ। ਇੱਧਰ ਦੇਖੋ, ਇੱਧਰ ਆਹ ਦੇਖੋ, ਹੁਣ ਇਹ ਬਣ ਗਏ। ਮਤਲਬ ਆਹ ਦੇਖੋ, ਜਦੋਂ ਇਹ ਪੱਕ ਗਏ ਸਮਝ ਲਓ ਐ ਹੋ ਜਾਣਗੇ। ਆਹ ਦੇਖੋ ਐ ਬਾਈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ 'ਚ ਕਾਮਯਾਬ ਆ ਪੂਰਾ। ਤੇ ਇੰਨਾ ਕੁਝ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।